ਮੇਰੇ ਤਾਂ ਨਾ ਕੁਝ ਸਮਝ ਨਹੀਂ ਆਉਣ ਡਿਆ ਕਿ ਘਰ ਵਿੱਚ ਬਣ ਕੀ ਡਿਆ ਵਾ। ਸੋਚਿਆ ਕੁਝ ਹੋਰ ਹੀ ਤੇ ਹੁਣ ਕੁਝ ਹੋਰ ਡਿਆ ਵਾ। ਅਸੀਂ ਤੇ ਸੋਚਿਆ ਸੀ ਚੱਲ ਨਹੁੰ ਲਿਆਵਾਂਗੇ ਤੇ ਰੋਟੀ ਪਾਣੀ ਪੱਕਿਆ ਕਿਤੇ ਖਾਵਾਂਗੇ। ਉਹ ਤੇ ਉਲਟ ਹੀ ਹੋ ਗਿਆ ਸਾਰਾ ਕੰਮ, ਉਹ ਸਾਡੇ ਕੋਲ ਪੱਕਿਆ ਖਾਣ ਡਈ ਆ। ਸਮਝ ਨਹੀਂ ਆਉਣ ਡਿਆ ਕੀ ਬਣ ਡਿਆ ਘਰ 'ਚ। ਦਲਜੀਤ, ਇੱਧਰ ਆ ਪੁੱਤ, ਗੱਲ ਸੁਣ ਮੇਰੀ।
ਹਾਂਜੀ ਡੈਡੀ ਜੀ।
ਘਰ ਵਿੱਚ ਪੁੱਤ ਜੋ ਵੀ ਹੋਣ ਡਿਆ ਨਾ, ਉਹ ਚੰਗਾ ਨਹੀਂ ਹੋਣ ਡਿਆ।
ਕੀ ਹੋਣਾ ਡੈਡੀ ਜੀ?
ਤੈਨੂੰ ਵੀ ਪਤਾ ਹੈਗਾ ਵਾ।
ਉਹ ਡੈਡੀ ਨਹੀਂ ਇਕੱਠੀਆਂ ਰਹਿੰਦੀਆਂ ਫਿਰ ਇਦਾਂ ਹੀ ਹੋਣਾ ਵਾ। ਇਕੱਠੀਆਂ ਰਹਿ ਕੇ ਤੇ ਖੁਸ਼ ਨਹੀਂ ਦੋਵੇਂ।
ਤੂੰ ਉਹਨੂੰ ਦਬਕਾ ਤਾਂ ਮਾਰਦਾ ਵੀ ਰੋਟੀ ਕਿਹਨੇ ਪਕਾਉਣੀ ਆ?
ਡੈਡੀ ਜੀ, ਤੁਸੀਂ ਮੰਮੀ ਦੀਆਂ ਮੰਨਦੇ ਰਹੇ ਹੋ ਤੇ ਮੈਂ ਸੰਦੀਪ ਦੀ ਮੰਨਣ ਡਿਆ, ਫਿਰ ਕੀ ਹੋ ਗਿਆ?
ਕੀ ਮੈਂ ਮੰਨਦਾ ਰਿਹਾ ਤੇਰੀ ਮਾਂ ਦੀ? ਦੱਸ ਨਾ ਮੈਨੂੰ।
ਸਾਰੀ ਗੱਲ ਉਹਨਾਂ ਦੇ ਕਹਿਣ ਤੇ ਚੱਲਦੇ ਤੁਸੀਂ।
ਕੀ ਗੱਲ ਚੱਲਦਾ, ਮੈਨੂੰ ਦੱਸ ਸਹੀ ਵੀ ਡੈਡੀ ਤੁਸੀਂ ਆਹ ਗੱਲ ਮੰਮੀ ਦੀ ਮੰਨ ਕੇ ਤੇ ਮੈਨੂੰ ਘਰੋਂ ਕੱਢਤਾ ਜਾਂ ਆਹ ਕੰਮ ਕਰਤਾ।
ਤੁਹਾਨੂੰ ਕਿਹੜਾ ਗੱਲਾਂ ਦਾ ਪਤਾ ਨਹੀਂ ਆ। ਕੀ ਕਰਦੇ ਰਹੇ ਤੁਸੀਂ ਲਵਲੀ ਹੋਣਾ ਨਾਲ? ਰਲ ਮਿਲ ਕੇ ਕਰਦੇ ਰਹੇ, ਉਹ ਸਿੱਖਿਆ ਮੈਨੂੰ ਦਿੱਤੀ ਹੈ।
ਤੇ ਉਹ ਤੇਰੇ ਕਰਕੇ ਕਰਦੇ ਰਹੇ ਆ।
ਤੇ ਨਿਆਣਿਆਂ ਨੂੰ ਸਿੱਖਿਆ ਉਹ ਦਿੱਤੀ ਤੁਸੀਂ ਦੋਵਾਂ ਨੇ। ਉਹ ਕੋ ਮੈਂ ਸਿੱਖ ਲਿਆ ਵਾ ਤੇ ਉਹ ਕੋ ਚੱਲਣ ਡਿਆ ਹੁਣ।
ਦਲਜੀਤ, ਤੈਨੂੰ ਪਾਲ ਪੋਸ ਕੇ ਐਡਾ ਵੱਡਾ ਇਸੇ ਕਰਕੇ ਨਹੀਂ ਕੀਤਾ ਵੀ ਭਲਕੇ ਵਹੁਟੀ ਆਏ ਤੇ ਤੂੰ ਸਾਡੇ ਨਾਲ ਅੱਡ ਹੋ ਕੇ ਬਹਿ ਜਾਈਂ।
ਤੇ ਡੈਡੀ ਹੁਣ ਮੈਂ ਕੀ ਕਰਾਂ, ਉਹ ਰਲ ਕੇ ਨਹੀਂ ਰਹਿੰਦੀਆਂ ਦੋਵੇਂ ਜਣੀਆਂ।
ਰਲ ਕੇ ਕਿਉਂ ਨਹੀਂ ਰਹਿੰਦੀਆਂ?
ਤੁਸੀਂ ਵੇਖ ਹੀ ਲਿਆ ਵਾ।
ਉਹਨੂੰ ਦਬਕਾ ਤੇ ਮਾਰ।
ਤੁਹਾਨੂੰ ਮੈਂ ਕਿਹਾ ਸੀ ਨਾ, ਤੁਸੀਂ ਸਮਝਾ ਲਓ ਜਾ ਕੇ। ਤੁਸੀਂ ਕਿੰਨਾ ਕੁ ਸਮਝਾਇਆ ਉਹਨੂੰ?
ਮੈਂ ਉਹਨੂੰ ਕੀ ਸਮਝਾਉਂਦਾ? ਤੁਸੀਂ ਮਾਂ ਪੁੱਤ ਨੇ ਸਮਝਾਇਆ ਸੀ, ਜੇ ਤੁਹਾਡੇ ਕਹਿਣ ਤੇ ਨਹੀਂ ਲੱਗੀ ਤੇ ਮੇਰੇ ਕਹਿਣ ਤੇ ਜ਼ਿਆਦਾ ਲੱਗਣਾ ਸੀ ਉਹਨੇ।
ਮੰਮੀ ਤੇ 24 ਘੰਟੇ ਉਹਦੇ ਦੁਆਲੇ ਰਹਿੰਦੀ ਆ, ਰੋਟੀ ਰੋਟੀ ਰੋਟੀ। ਜੇ 4 ਦਿਨ ਉਹਨੂੰ ਬਹਿਣ ਦਿੰਦੀ ਫਿਰ ਕੀ ਹੋ ਜਾਣਾ ਸੀ? ਬਣ ਜਾਂਦੀ ਰੋਟੀ ਵੀ।
ਤੇ ਰੋਟੀ ਤੈਨੂੰ ਰੋਟੀ ਬਣਾਉਣੀ ਨਹੀਂ ਆ ਫਿਰ?
ਉਹ ਰੁਕ ਜਾਂਦੀ ਮਹੀਨਾ ਖੰਡ, ਨਵਾਂ ਨਵਾਂ ਵਿਆਹ ਹੋਇਆ ਸੀ। ਉਹਦਾ ਬੰਦਾ ਚਾਅ ਨਾਲ ਕਹਿੰਦਾ ਕੱਲੀ ਕੱਲੀ ਨਹੁੰ ਆ, ਚੱਲ ਕੋਈ ਗੱਲ ਨਹੀਂ।
ਚੱਲ ਚਾਹ ਤੇ ਹੈ ਹੀ, ਤੇ ਚਾਹ ਹੀ ਉੱਠ ਕੇ ਬਣਾਉਂਦੀ, ਜੇ ਨਹੀਂ ਰੋਟੀ ਬਣਾਉਣੀ ਤੇ ਕੋਹ ਨਾ ਕੋਹ ਤੇ ਕਰਦੀ।
ਉਹ ਕਿਹੜੀ ਮਨਾ ਕਰਦੀ ਸੀ, ਕਹਿੰਦੀ ਰੁਕ ਜਾਓ 10 ਦਿਨ ਮੈਂ ਕਰ ਲੂੰਗੀ ਕੰਮ। ਮੰਮੀ ਤੇ ਉਹਦੇ ਦੁਆਲੇ ਹੀ ਹੋਈ ਰਹਿੰਦੀ ਬਸ 24 ਘੰਟੇ। ਵੇਖਿਆ ਸੀ ਤੁਸੀਂ ਵੀ, ਤੁਹਾਨੂੰ ਕਿਹੜਾ ਮੰਮੀ ਦਾ ਪਤਾ ਨਹੀਂ ਹੈ ਕੀ ਕਰਦੀ ਹੈ।
ਉਹ ਮੇਰੀ ਗੱਲ ਸੁਣ ਲਾ, ਜੇ ਤਾਂ ਉਹਨੂੰ ਸਮਝਾਉਣਾ ਠੀਕ ਆ, ਨਹੀਂ ਤਾਂ ਮੈਂ ਦੋਵਾਂ ਨੂੰ ਘਰੋਂ ਕੱਢ ਦੇਣਾ, ਮੈਂ ਤੈਨੂੰ ਦੱਸਦਾ।
ਕਿਹੜੀ ਗੱਲੋਂ ਘਰੋਂ ਕੱਢ ਦੇਣਾ ਵਾ? ਐਦਾਂ ਨਹੀਂ ਘਰੋਂ ਨਿਕਲਦਾ ਮੈਂ, ਘਰੋਂ ਕੱਢ ਦੇਣਾ ਤੁਸੀਂ ਮੈਨੂੰ।
ਕੱਢਣਾ ਨਹੀਂ ਹੈ? ਨਿਕਲਦਾ ਨਹੀਂ ਤੂੰ, ਬੇਦਖਲ ਕਰ ਦੂੰ ਪੁੱਤ, ਸਭ ਕੁਝ ਮੇਰੇ ਹੱਥ ਵੱਸ ਆ। ਤੇ ਅੱਜ ਕੱਲ੍ਹ ਤੇ ਬੱਚਿਆਂ ਦਾ ਨਹੀਂ ਪਤਾ ਲੱਗਣ ਡਿਆ। ਜੇ ਅਸੀਂ ਹੇਰਾ ਫੇਰੀ ਕਰਨ ਡੇ ਹਾਂ ਤੇ ਪੁੱਤ ਤੇਰੇ ਕਰਕੇ ਕਰਨ ਡੇ ਹਾਂ। ਜੇ ਲਵਲੀ ਨਾਲ ਅਸੀਂ ਇੱਥੋਂ ਤੱਕ ਕੀਤਾ ਤੇ ਤੇਰੇ ਕਰਕੇ ਕੀਤਾ, ਤੇ ਤੂੰ ਅੱਜ ਮਿਹਣੇ ਮਾਰਨ ਡਿਆ। ਚੱਲ ਕੋਈ ਨਹੀਂ, ਤੂੰ ਨਾ ਉਹਨੂੰ ਕਹਿ ਰੋਟੀ ਵੱਲੋਂ, ਇਹ ਹੁਣ ਅਸੀਂ ਤੈਨੂੰ ਦੱਸਾਂਗੇ ਵੀ ਕਿੱਦਾਂ ਕੰਮ ਕਰਨੇ ਆ।
ਆ ਲਓ ਚਾਹ ਪੀਓ।
ਬਹਿ ਜਾ ਰਮਨ।
ਮੇਰੀ ਗੱਲ ਸੁਣੋ, ਦਲਜੀਤ ਨਾਲ ਕੀ ਗੱਲ ਹੋਈ ਤੁਹਾਡੀ?
ਗੱਲ ਕੀ ਹੋਣੀ ਆ?
ਹੈਂ?
ਮੈਂ ਹੋ ਮੇਰੀ ਗੱਲ ਸੁਣ, ਜੋ ਵੀ ਘਰ ਵਿੱਚ ਹੋਣ ਡਿਆ ਗਲਤ ਹੋਣ ਡਿਆ ਵਾ, ਤੇ ਇਹਨੂੰ ਥੋੜਾ ਜਿਹਾ ਨਾ ਸਮਝਾ।
ਆਹੋ।
ਤੇ ਕਹਿੰਦਾ ਤੁਸੀਂ ਨਹੀਂ ਮੰਮੀ ਦੀ ਮੰਨਦੇ ਰਹੇ।
ਹੈ ਗੱਲ ਕਰਨ ਵਾਲੀ? ਕਹਿਣਾ ਸੀ ਤੂੰ ਤਾਂ ਸਾਡਾ ਪੁੱਤ ਵਾ, ਜੇ ਤੂੰ ਹੀ ਏਦਾਂ ਬੋਲੇਗਾ ਉਹਨੇ ਤੇ ਆਪੇ ਸਿਰ ਚੜਨਾ ਵਾ। ਕੋਈ ਸਮਝ ਨਾ ਬੋਲ ਤੂੰ, ਜੋ ਕੁਝ ਵੀ ਬਣਾਇਆ ਤੇਰਾ ਹੀ ਬਣਾਇਆ ਵਾ।
ਕਹਿੰਦਾ ਤੁਸੀਂ ਜੋ ਲਵਲੀ ਹੁਣਾਂ ਨਾਲ ਕਰਦੇ ਰਹੇ, ਤੁਹਾਡੇ ਕੋਲ ਸਿੱਖਿਆ ਕਿੱਦਾਂ ਕੰਮ ਕਰਨੇ ਆ। ਮੈਂ ਸ਼ਾਬਾਸ਼ ਪੁੱਤ, ਇਹੋ ਹੀ ਆਸ ਹੈ।
ਮੈਂ ਤਾਂ ਤਿਆਰ ਹੋਈ ਹਾਂ, ਮੇਰਾ ਇਰਾਦਾ ਵਾ ਭੈਣ ਕੋ ਚੱਲਾਂ, ਉਹਦੇ ਕੰਨ ਖਿੱਚ ਕੇ ਆਵਾਂ ਵੀ ਜੇ ਤੈਨੂੰ ਪਤਾ ਹੈ ਕੁੜੀ ਇੰਨੀ ਤੇਜ਼ ਵਾ, ਤੂੰ ਮੇਰੇ ਪੱਲੇ ਪਾਉਣੀ ਸੀ।
ਕਹਿੰਦਾ ਮੰਮੀ ਨੇ ਕਹਿ ਤਾ ਤੂੰ ਰੋਟੀ ਬਣਾ ਦੇ, ਆਉਂ ਕਰਦੇ। ਕਹਿੰਦਾ ਹਜੇ ਤਾਂ 10 ਦਿਨ ਤੇ ਉਹਦੇ ਵਿਆਹ ਨੂੰ ਹੀ ਨਹੀਂ ਹੋਏ।
ਤੇ ਰੋਟੀ ਖਾਣੀ ਨੀ ਗੀ, ਜਾਂ ਤੇ ਰੋਟੀ ਖਾਂਦੀ ਨਾ ਵੀ 10 ਦਿਨ ਹੋਏ ਮੇਰੇ ਵਿਆਹ ਨੂੰ ਤੇ ਮੈਂ ਭੁੱਖੀ ਬੈਠੀ ਰਹਿਨੀ ਆ।
ਮੈਂ ਕਿਹਾ ਚੱਲ ਜੇ ਨਹੀਂ ਰੋਟੀ ਬਣਾਉਣੀ, ਉੱਠ ਕੇ ਚਾਹ ਤੇ ਬਣਾਉਂਦੀ ਘੱਟੋ ਘੱਟ।
ਕੋਈ ਗੱਲ ਨਹੀਂ, ਮੈਂ ਤਾਂ ਆਨੀ ਆ ਵੀ ਜੇ ਮੇਰੇ ਕੋਲ ਗਲਤੀ ਹੋ ਹੀ ਗਈ ਹੈ ਨਾ, ਇਹ ਗਲਤੀ ਮੈਂ ਆਪੇ ਸੁਧਾਰੂੰਗੀ। ਮੇਰੇ ਨਾਲ ਚੱਲੋ ਤੁਸੀਂ ਭੈਣ ਕੋ, ਵੇਖੀ ਸਹੀ ਇਹਨੂੰ ਮੈਂ ਸਿੱਧੀ ਨਾ ਕਰਤਾ ਨਾ ਤੇ ਇਹ ਕੀ ਜਾਣੂਗੀ ਵੀ ਕਿਹਦੇ ਨਾਲ ਵਾਹ ਪਿਆ ਸੀ ਮੇਰਾ।
ਭੈਣ ਨੂੰ ਹੁਣ ਜਾ ਕੇ ਕੀ ਕਹੇਂਗੀ ਤੂੰ?
ਇਹੋ ਕਹੂੰਗੀ ਵੀ ਜੇ ਇੰਨੀ ਤੇਜ਼ ਹੀ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ। ਉਹ ਤਾਂ ਆਉਂਦੀ ਜ਼ਬਾਨ ਚਲਾਉਣ ਡੈ ਪਈ ਆ, ਆਂਦੀ ਮੈਨੂੰ ਕਿਸੇ ਕੰਮ ਕਰਦੇ ਵੀ ਜਾਂਚ ਨੀ ਗੀ। ਕੰਮ ਦੀ ਜਾਂਚ ਨਹੀਂ ਆ ਤੇ ਜਿਹੜੀ ਜ਼ਬਾਨ ਵਾ ਉਹ ਮੀਟਰ ਲੰਮੀ ਛੱਡੀ ਆ, ਇਹਦੀ ਜਾਂਚ ਵਾ ਵੀ ਸੱਸ ਦੇ ਗਾੜੀ ਕਿੱਦਾਂ ਚਲਾਉਣੀ ਆ।
ਰੋਟੀ ਨਹੀਂ ਪਕਾਉਣੀ ਆਉਂਦੀ, ਖਾਣੀ ਆਉਂਦੀ ਆ।
ਖਾਣੀ ਆਉਂਦੀ ਆ ਨਾ, ਉਹ ਮੈਂ ਪਕਾ ਕੇ ਤੇ ਅੰਦਰ ਫੜਾਇਆ ਕਰਾਂ ਬੈੱਡ ਤੇ, ਪਿਆ ਲਓ ਖਾਓ ਮਹਾਰਾਣੀ ਜੀ, ਫੇਰ ਸੌਖੀ ਆ। ਇਹ ਕੰਮ ਮੇਰੇ ਕੋ ਨਹੀਂ ਹੁਣੇ ਤੇ ਨਾ ਮੈਂ ਕਰਨੀ ਆ।
ਚੱਲ ਕੋਈ ਨਹੀਂ, ਪੀ ਤੂੰ ਚਾਹ ਪਾਣੀ, ਫਿਰ ਚੱਲਦੇ ਆ।
ਜਾਣਾ ਕੀ ਆ? ਆ ਦਲਜੀਤ ਦੀ ਗੱਲ ਸੁਣ ਕੇ ਤਾਂ ਮੈਨੂੰ ਅੱਗ ਲੱਗ ਗਈ ਆ। ਜ਼ਬਾਨ ਵੇਖ ਇਹਦੀ, ਇਹਨੂੰ ਨਿਕਲ ਲੈਣ ਦੋ ਬਾਹਰ, ਇਹਦੇ ਨਾਲ ਮੈਂ ਗੱਲ ਕਰਦੀ ਆ ਵੀ ਤੈਨੂੰ ਕੂਣ ਬੋਲਣ ਦੀ ਜਾਂਚ ਭੁੱਲ ਗਈ ਆ? ਅਸੀਂ ਪਾਲ ਕੇ ਇੰਨਾ ਵੱਡਾ ਤੈਨੂੰ ਕੀਤਾ, ਪੜਾਇਆ ਲਿਖਾਇਆ, ਸਾਰੇ ਕੰਮ ਕੀਤੇ, ਉਹ ਜੇ ਕੱਲ ਆਈ ਆ ਤੈਨੂੰ ਉਹ ਚੰਗੀ ਲੱਗਣ ਡੈ ਪਈ, ਮਾਂ ਪਿਓ ਬੁਰੇ ਹੋ ਗਏ ਹੁਣ।
ਕਹਿੰਦਾ ਤੁਸੀਂ ਮੰਮੀ ਪਿੱਛੇ ਲੱਗੇ ਜੇ, ਜੋ ਤੁਹਾਨੂੰ ਮੰਮੀ ਕਹਿੰਦੀ ਕਰੀ ਜਾਂਦੇ। ਮੈਂ ਕਿਹਾ ਮੈਂ ਸ਼ਦਾਈ ਆ, ਮੰਮੀ ਪਿੱਛੇ ਲੱਗਾ? ਦੱਸ ਮੈਨੂੰ ਕੀ ਕੀਤਾ?
ਕੋਈ ਗੱਲ ਨਹੀਂ, ਕਿੱਥੇ ਹੈ, ਕਿੱਥੇ ਆ ਹੁਣ?
ਇੱਧਰ ਨੂੰ ਗਿਆ ਬਾਹਰ ਨੂੰ।
ਆ ਲੈਣ ਦੋ, ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਂਦੀ ਆ, ਜਿੱਦਾਂ ਬੋਲ ਬੁਲਾਵਾ ਸਾਡੇ ਘਰ ਹੁੰਦਾ ਵਾ ਨਾ, ਆਂਢ ਗੁਆਂਢ ਕੀ ਆਂਦਾ ਹੋਊਗਾ ਵੀ ਜੇ ਨਹੁੰ ਲਿਆਂਦੀ ਨੂੰ ਕਿੰਨੇ ਦਿਨ ਹੋਏ ਆ ਤੇ ਮੇਲਾ ਲੱਗਣ ਵੀ ਡੈ ਪਿਆ ਵਾ।
ਉਹ ਮੇਰੀ ਗੱਲ ਸੁਣ ਰਮਨ, ਅਸੀਂ ਤੇਰੀ ਭੈਣ ਕੋ ਕੀ ਕਰਨ ਜਾਣਾ ਵਾ? ਮੇਰਾ ਤਾਂ ਇਰਾਦਾ ਇਹਦੇ ਪੇਕੇ ਜਾਈਏ ਤੇ ਇਹਦੇ ਮਾਂ ਪਿਓ ਨੂੰ ਦੱਸ ਕੇ ਆਈਏ ਵੀ ਆਹ ਗੱਲ ਕਰਦੀ ਹੈ ਸਾਡੇ ਨਾਲ।
ਪੇਕੇ ਕੀ ਕਰਨ ਜਾਣਾ ਵਾ? ਜਿੱਡੀ ਜ਼ਬਾਨ ਇਹਦੀ ਆ ਨਾ, ਇਹਦੇ ਨਾਲੋਂ 4 ਗੁਣਾ ਜ਼ਿਆਦਾ ਇਹਦੀ ਮਾਂ ਦੀ ਹੋਣੀ ਆ। ਮੈਂ ਨਹੀਂ ਪੇਕੇ ਇਹਦੇ ਜਾਂਦੀ, ਮੈਂ ਤਾਂ ਆਪਣੀ ਭੈਣ ਨੂੰ ਪੁੱਛੂੰਗੀ ਜਿੰਨੇ ਰਿਸ਼ਤਾ ਕਰਾਇਆ ਵਾ ਵੀ ਤੇਰੀਆਂ ਬੇੜੀਆਂ ਵਿੱਚ ਵੱਟੇ ਪਏ ਆ, ਤੂੰ ਮੈਨੂੰ ਪਹਿਲਾਂ ਦੱਸ ਦਿੰਦੀ। ਤੇ ਜੇ ਹੁਣ ਮੈਂ ਇਹਨੂੰ ਸਿੱਧੀ ਕੀਤਾ ਨਾ, ਫੇਰ ਮੇਰੀ ਗੱਲ ਵਿੱਚ ਨਾ ਆਈ ਵੀ ਭੈਣ ਉਹਨੂੰ ਤੰਗ ਕਿਉਂ ਕਰਦੀ ਆ।
ਓਏ ਉਹ ਰਮਨ, ਉਹ ਤੇ ਕਹਿੰਦੀ ਆ ਵੀ ਇਹਨੂੰ ਰੋਟੀ ਪਾਣੀ ਬਣਾਉਣਾ ਹੁੰਦਾ, ਸਾਰੇ ਕੰਮ ਕਰਨੇ ਹੁੰਦੇ ਆ, ਤੇ ਮਹਾਰਾਜ ਜਾਣੇ ਖਰੇ ਕਿਉਂ ਨਹੀਂ ਰੋਟੀ ਪਕਾਉਂਦੀ ਏ।
ਤੇ ਕੋਈ ਗੱਲ ਨਹੀਂ, ਫਿਰ ਉਹਦੇ ਮੂੰਹ ਤੇ ਸਾਰੀਆਂ ਗੱਲਾਂ ਹੋਣਗੀਆਂ।
ਰੋਟੀ ਉਹਨੂੰ ਪਕਾਉਣ ਦੀ ਕੀ ਲੋੜ ਵਾ, ਜਦੋਂ ਮੁੰਡਾ ਸਾਡਾ ਉਹਦੇ ਵੱਲ ਹੋ ਗਿਆ ਵਾ? ਲਫਾਫੇ ਬਾਹਰੋਂ ਭਰ ਭਰ ਕੇ ਆਉਣ ਡੇ ਆ, ਆਰਾਮ ਨਾਲ ਅੰਦਰ ਬੈਠੀ ਖਾਣ ਡਈ ਆ, ਉਹਨੂੰ ਗਰਮੀ 'ਚ ਮਰਨ ਦੀ ਕੀ ਲੋੜ ਆ?
ਮੇਰੀ ਗੱਲ ਸੁਣੋ, ਤੂੰ ਪੈਸੇ ਨਾ ਦੇਈ ਉਹਨੂੰ, ਦਲਜੀਤ ਨੂੰ।
ਪੈਸੇ ਮੈਂ ਦੇਣੇ ਆ? ਜਿਹੜੇ ਤੁਸੀਂ ਉਹਦੇ ਨਾਂ ਕਰਾਤੇ ਆ ਥੋੜੇ ਬਹੁਤੇ, ਉਹ ਕਢਾ ਕਢਾ ਖਰਚੀ ਜਾਣ ਡਿਆ ਵਾ।
ਇਹੋ ਤੇ ਗਲਤੀ ਹੋ ਗਈ ਨਾ, ਪਤਾ ਨਹੀਂ ਨਾ ਵੀ ਆਹ ਦਿਨ ਆਉਣੇ ਆ।
ਚਲ ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਇਹਦੇ ਨਾਲ ਮੈਂ ਗੱਲ ਕਰਦੀ ਆ। ਪੀਓ ਚਾਹ ਤੁਸੀਂ।
ਚਲੋ।
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਮੈਨੂੰ ਫੋਨ ਕਰ ਦਿਓ ਨਾ ਤੇ ਮੈਂ ਸਿੱਧਾ ਸ਼ਹਿਰ ਹੀ ਆ ਜਾਊਂਗਾ। 2 ਮਿੰਟ ਦਾ ਤੇ ਕੰਮ ਵਾ, ਝੱਟ ਹੀ ਕਰ ਲੈਣਾ ਆ। ਨਹੀਂ ਨਹੀਂ, ਘਰ ਦਾ ਹੀ ਕੰਮ ਆ, ਇੱਕ ਦੋ ਮੈਂ ਉਹ ਕਰ ਲੂੰਗਾ ਨਾਲ। ਹਾਂ ਚਲੋ ਠੀਕ ਆ ਜਨਾਬ, ਠੀਕ ਹੈ, ਓਕੇ।
ਕਿਹਦਾ ਫੋਨ ਆਉਣ ਡਿਆ ਸੀ?
ਇਹ ਫੋਨ ਕਿਹਦਾ ਆਉਣਾ ਵਾ, ਸ਼ਹਿਰ ਜਾਣਾ ਮਾੜਾ ਜਿਹਾ ਕੰਮ।
ਅੱਛਾ ਅੱਛਾ।
ਦੱਸੋ ਤੁਸੀਂ, ਕੋਈ ਨਹੀਂ, ਕਦੋਂ ਆਏ?
ਆਉਣਾ ਕੀ ਸੀ, ਮੈਂ ਤੁਹਾਨੂੰ ਦੱਸਣਾ ਸੀ ਵੀ ਵੀਰ ਜੀ ਦੀ ਪਹਿਲੀ ਪੇਮੈਂਟ ਆ ਗਈ ਆ।
ਹੂੰ ਅੱਛਾ, ਚੱਲ ਆ ਵੀ ਵਧੀਆ ਹੋ ਗਿਆ।
ਹਾਂਜੀ, ਅੱਜ ਉਹਨਾਂ ਨੇ ਪੈਸੇ ਪਾਏ ਸੀ ਥੋੜੇ ਬਹੁਤੇ ਤੇ ਮੈਨੂੰ ਤੇ ਬੜੀ ਖੁਸ਼ੀ ਆ।
ਅੱਛਾ, ਮੈਨੂੰ ਵੀ ਡੇ ਇਹ ਕਹਿਣ, ਕਹਿੰਦੇ ਲੱਖ ਕੁ ਰੁਪਈਆ ਪਾਉਣਾ ਵਾ ਤੇ ਤੁਹਾਡੇ ਅਕਾਊਂਟ 'ਚ ਹੀ ਆ।
ਹਾਂਜੀ। ਹਾਂਜੀ।
ਤੁਸੀਂ ਇਦਾਂ ਕਰੋ, ਆਪਣੇ ਅਕਾਊਂਟ 'ਚ ਉਹਨਾਂ ਨੂੰ ਸੇਵ ਹੀ ਰੱਖੋ, ਠੀਕ ਆ।
ਠੀਕ ਹੈ।
ਤੇ ਮੇਰੇ ਨਾਲ ਗੱਲ ਹੋਣ ਡਈ ਸੀ ਤੇ ਤਾਇਆ ਜੀ ਨੂੰ ਫੋਨ ਆਇਆ ਸੀਗਾ, ਫੁੱਫੜ ਜੀ ਨੂੰ, ਕਹਿਣ ਡੇ ਸੀਗੇ ਵੀ ਮਤਲਬ ਪੈਸੇ ਤੁਸੀਂ ਇਕੱਠੇ ਕਰੀ ਜਾਓ ਤੇ ਮੇਰਾ ਘਰ ਦਾ ਕੰਮ ਸ਼ੁਰੂ ਕਰ ਲਓ।
ਅੱਛਾ।
ਤੇ ਮੈਂ ਤਾਂ ਕਹਿਣਾ, ਮੈਂ ਕਿਹਾ ਚਲੋ ਜੇ ਰੁਕ ਜਾਓ 5-6 ਮਹੀਨੇ ਤੇ ਮੈਂ ਕਿਹਾ ਫਿਰ ਕਰ ਲਾਂਗੇ ਆਰਾਮ ਨਾਲ, ਨਾਲੇ ਦਿਨ ਬਦਲ ਜਾਣਗੇ ਥੋੜੇ ਜਿਹੇ, ਅਜੇ ਗਰਮੀ ਆ ਤੇ ਕੰਮ ਮਿਸਤਰੀਆਂ ਕਰਨਾ ਨਹੀਂਗਾ।
ਹਾਂਜੀ। ਆਹੋ, ਅਜੇ ਤੇ ਗਰਮੀ। ਇਹ ਆ ਵੀ ਤੁਸੀਂ ਤੇ ਫੁੱਫੜ ਜੀ ਨੇ ਬੜਾ ਸਾਥ ਦਿੱਤਾ ਵਾ। ਉਹ ਵੀ ਇੱਕੋ ਹੀ ਗੱਲ ਕਰਦੇ ਆ ਬਾਰ-ਬਾਰ ਵੀ ਫੁੱਫੜ ਜੀ ਹੁਣਾਂ ਤੇ ਭਾਜੀ ਨੇ ਮੇਰਾ ਇੰਨਾ ਸਾਥ ਦਿੱਤਾ ਨਾ ਵੀ ਕੋਈ ਨਹੀਂ ਦੇ ਸਕਦਾ।
ਉਹ ਨਹੀਂ, ਅਸੀਂ ਕਦਾ ਸਾਥ ਦੇਣਾ, ਜੋ ਤੇ ਸਾਰੀ ਉਹਨਾਂ ਦੀ ਆਪਣੀ ਮਿਹਨਤ ਵਾ, ਅਸੀਂ ਤਾਂ ਬਸ ਇੱਕ ਰਾਹ ਬਣਾਇਆ ਵਾ। ਤੇ ਜੇ ਮੰਨ ਲਾ ਹੁਣ ਬਾਹਰ ਚਲ ਗਏ ਆ ਨਾ, ਘਰ ਬਣਾਉਣ, ਪੈਸੇ ਪੂਸੇ ਇਕੱਠੇ ਕਰਨ ਤੇ ਕਿਸੇ ਚੰਗੇ ਦੇਸ਼ ਚੱਲ ਜਾਣ, ਹੈ ਕਿ ਨਹੀਂ?
ਉਹ ਤੇ ਹੈਗਾ ਹੀ ਆ।
ਤੇ ਮੁੜ ਕੇ ਆਪਣਾ ਵਿਆਹ ਕਰਨ ਤੇ ਵਧੀਆ ਜ਼ਿੰਦਗੀ ਲੰਘ ਜਾਣੀ।
ਉਹ ਤੇ ਹੈਗਾ ਹੀ ਆ, ਉਹ ਏਦਾਂ ਹੀ ਫਿਕਰ ਕਰਦੇ ਰਹਿੰਦੇ ਆ ਨਾ ਵਿਚਾਰੇ, ਘਰੋਂ ਬਾਹਰ ਜੋ ਹੋਏ ਜੀਆਂ 'ਚ ਤੇ ਹੈ ਨਹੀਂ ਆ ਹੁਣ ਲਾਗੇ ਹੁਣ ਤੇ ਕੋਈ ਆ ਜਾ ਜਾਂਦਾ ਵਾ।
ਉਹ ਇਸੇ ਕਰਕੇ ਮੁੜ ਕੇ ਇਹ ਆ ਵੀ ਆਪਣਾ ਵਿਆਹ ਕਰਨ ਤੇ ਵਧੀਆ ਜ਼ਿੰਦਗੀ ਲੰਘ ਜਾਣੀ ਉਹਨਾਂ ਦੀ।
ਹਾਂਜੀ, ਉਹ ਤੇ ਗੱਲ ਹੈਗੀ ਆ, ਉਦਾਂ ਹੀ ਉੱਥੇ ਬੈਠੇ ਫਿਕਰ ਕਰੀ ਜਾਂਦੇ ਆ।
ਹੂੰ
ਜੀਆਂ 'ਚ ਹੁਣ ਤੇ ਫਿਰ ਤੇ ਇੱਕ ਦੂਜੇ ਨਾਲ ਗੱਲਬਾਤ ਹੋ ਜਾਂਦੀ ਆ, ਉੱਥੇ ਤੇ ਜੋ ਮਨ ਚ ਆਈ ਜਾਣਾ ਉਹੀ ਸੋਚਣਾ ਵਾ ਉਹਨਾਂ ਨੇ।
ਨਹੀਂ, ਇਹ ਤੇ ਗੱਲ ਹੈਗੀ ਆ।
ਹਾਂਜੀ।
ਮੇਰੀ ਗੱਲ ਸੁਣੋ, ਗੱਲ ਕਰਨ ਨੂੰ ਜੀਤ ਨਹੀਂ ਕਰਦਾ।
ਹਾਂਜੀ।
ਤਾਈ ਜੀ ਹੁਣਾਂ ਵੱਲੋਂ ਵਾਹਵਾ ਗੱਲਾਂ ਗੁੱਲਾਂ ਚੱਲਣ ਡੀਆਂ ਵਾ, ਮੈਨੂੰ ਵੀ ਇੱਕ ਦੋ ਜਣਿਆਂ ਦੱਸਿਆ, ਕਹਿੰਦੇ ਤੁਹਾਡੇ ਰਿਸ਼ਤੇਦਾਰਾਂ ਨਾਲ ਆਹ ਕੰਮ ਹੋਣ ਡੇ, ਕਹਿੰਦੇ ਆਪਣੀ ਨੂੰਹ ਨੂੰ ਬੜਾ ਤੰਗ ਕਰਨ ਡੇ ਆ।
ਆਹੋ, ਹੈਗਾ ਤੇ ਇਦਾਂ ਹੀ ਆ। ਪਤਾ ਨਹੀਂ ਉਹਨਾਂ ਦੇ ਘਰ ਦਾ ਕੀ ਸਿਸਟਮ ਹੋ ਗਿਆ ਵਾ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਪਰ ਜਿੱਦਾਂ ਮਰਜ਼ੀ ਆ, ਤਾਈ ਜੀ ਨਾਲ ਇਦਾਂ ਨਹੀਂ ਹੋਣਾ ਚਾਹੀਦਾ, ਹੈ ਤੇ ਆਪਣੇ ਹੀ ਆ ਨਾ।
ਉਹ ਇਹ ਤੇ ਗੱਲ ਤੁਸੀਂ ਸੋਚਦੇ ਨਾ ਆਪਣੇ ਆ, ਉਹ ਨਹੀਂ ਨਾ ਸੋਚਦੇ, ਉਹ ਤੇ ਸੱਤ ਬਗਾਨੇ ਕਰਕੇ ਸੁੱਟ ਦਿੰਦੇ ਆ।
ਚਲੋ ਕੋਈ ਨਹੀਂ, ਉਦਣ
ਜਾਈਏ ਆਈਏ, ਕਿੰਨੀ ਵਾਰੀ ਮੈਂ ਜਾਣਾ ਉਹਨਾਂ ਵਾ, ਇੱਕ ਵਾਰੀ ਨਹੀਂ ਉਹਨਾਂ ਕਿਹਾ ਮੈਨੂੰ ਵੀ ਆਓ ਘਰ ਚਲੀਏ।
ਹੁਣ ਮੈਂ ਤੇ ਤਾਈ ਜੀ ਨੂੰ ਉਦਣ ਵੀ ਸਮਝਾਇਆ ਸੀ, ਮੈਂ ਕਿਹਾ ਸੀ ਵੀ ਤੁਸੀਂ ਰੌਲਾ ਪਾਪਾ ਦੱਸੋਗੇ, ਲੋਕਾਂ ਤੁਹਾਡਾ ਕਸੂਰ ਕੱਢਣਾ ਵਾ, ਤੁਸੀਂ ਘਰ 'ਚ ਸਿਆਣੇ, ਤੁਸੀਂ ਸਾਂਭ ਲਓ। ਪਰ ਉਹ ਹਜੇ ਨਹੀਂ ਨਾ ਸਮਝਦੇ, ਜਦੋਂ ਵੇਲਾ ਲੰਘ ਗਿਆ ਉਦੋਂ ਸਮਝੇ ਤੇ ਕੀ ਫਾਇਦਾ।
ਕੋਈ ਗੱਲ ਨਹੀਂ, ਇਹ ਜਿਹੜੀ ਸਮਝ ਵਾ ਨਾ, ਇਹ ਟਾਈਮ ਲੰਘਾ ਕੇ ਹੀ ਆਉਂਦੀ ਆ। ਹੁਣ ਤੇ ਬੜੀਆਂ ਸ਼ੇਖੀਆਂ ਮਾਰਦੇ ਹੋਣੇ ਆ ਨਾ ਵੀ ਅਸੀਂ ਇਹਨਾਂ ਨੂੰ ਨਜਿੱਠ ਲਾਂਗੇ, ਪਰ ਕੋਈ ਗੱਲ ਨਹੀਂ, ਜਿਹਨਾਂ ਨਾਲ ਅੱਗੇ ਉਹਨਾਂ ਦਾ ਰਿਸ਼ਤਾ ਜੁੜਿਆ ਵਾ ਨਾ, ਦਲਜੀਤ ਦੇ ਘਰ ਦੀ ਜਿਹੜੀ, ਉਹ ਵੀ ਟੱਬਰ ਚੰਗਾ ਤਗੜਾ ਹੀ ਆ।
ਚਲੋ ਜੋ ਹੋਊਗਾ ਆਪੇ ਵੇਖਣ, ਸਾਨੂੰ ਕੀ ਲੋੜ ਹੈ ਫਿਕਰਾਂ ਕਰਨ ਦੀ। ਨਾਲੇ ਤੁਸੀਂ ਕਹਿੰਦੇ ਸੀ ਵੀ ਸ਼ਹਿਰ ਜਾਣਾ ਵਾ, ਤੇ ਜੇ ਜਾਣਾ ਵਾ ਤੇ ਥੋੜਾ ਬਹੁਤਾ ਘਰ ਦਾ ਸਮਾਨ ਲੈ ਆਇਓ।
ਤੁਸੀਂ ਇਦਾਂ ਕਰੋ ਹਾਂ, ਮੈਨੂੰ ਲਿਸਟ ਬਣਾ ਕੇ ਦੇ ਦਿਓ ਤੇ ਮੈਂ ਠਹਿਰ ਕੇ ਜਾਣਾ ਵਾ ਘੜੀ ਕੁ ਨੂੰ, ਤੇ ਮੈਂ ਲੈ ਜਾਊਂਗਾ ਤੇ ਫਿਰ ਲੈ ਲੂੰਗਾ ਸਮਾਨ।
ਚਲੋ ਠੀਕ ਹੈ, ਮੈਂ ਲਿਸਟ ਬਣਾ ਦਿੰਦੀ।
ਠੀਕ ਆ? ਤੁਸੀਂ ਉਹ ਪੈਸੇ ਜ਼ਰੂਰ ਸਾਂਭ ਕੇ ਰੱਖਿਓ।
ਹਾਂਜੀ ਹਾਂਜੀ।
ਕਿਉਂਕਿ ਜੇ ਹੁਣ ਸਾਂਭੇ ਹੋਣਗੇ ਨਾ, ਤੇ ਕੱਲ ਨੂੰ ਉਹਨਾਂ ਦਾ ਕਿਤੇ ਕੰਮ ਕੁਮ ਲਾਉਣਾ ਤੇ ਬਣਾਂਗੇ।
ਹਾਂਜੀ।
ਵੇ ਤਾਂ ਉੱਠ ਹਾਂ, ਮੇਰੀ ਗੱਲ ਸੁਣ, ਕਿੱਡੀ ਤੈਨੂੰ ਨੀਂਦ ਆਈ ਆ।
ਕੀ ਹੋਇਆ ਮੰਮੀ?
ਹੁਣਾ ਕੀ ਆ?
ਹਾਂਜੀ।
ਕੀ ਜ਼ਬਾਨ ਚਲਾਉਣ ਡਿਆ ਆਪਣੇ ਪਿਓ ਦੇ ਨਾਲ? ਮੇਰੇ ਨਾਲ ਗੱਲ ਕਰ।
ਤੂੰ ਉਹ ਦੱਸਿਆ ਵਾ ਜੋ ਹੁੰਦਾ ਵਾ।
ਕੀ ਹੁੰਦਾ ਵਾ, ਦੱਸ ਮੈਨੂੰ।
ਮੈਨੂੰ ਕਹਿੰਦੇ ਉਹਨੂੰ ਰੋਟੀ ਬਣਾਉਣ ਨੂੰ ਕਿਹਾ, ਮੈਂ ਨਹੀਂ ਬਣਾਉਂਦੀ, ਮੈਂ ਹੁਣ ਦੱਸੋ ਕੀ ਕਰਾਂ?
ਨਹੀਂ, ਤੂੰ ਪਿਓ ਨੂੰ ਕੀ ਕਿਹਾ ਸੀ? ਮੰਮੀ ਦੇ ਮਗਰ ਲੱਗਾ? ਜ਼ਬਾਨ ਵੇਖ ਲੈ ਆਪਣੀ ਕਿੱਡੀ ਆ, ਖਿੱਚ ਦਊਂਗੀ ਮੁੜ ਕੇ ਇਹੋ ਜਿਹੀ ਕੋਈ ਗੱਲ ਕੀਤੀ ਤੇ।
ਮੰਮੀ, ਤੁਹਾਡੀ ਗੱਲ ਮੰਨਦੇ, ਹੋਰ ਕਰਦੇ ਕੀ ਹੋ?
ਤੇ ਘਰ ਵਾਸਤੇ ਮੰਨਣੀ ਪੈਂਦੀ ਆ, ਤੂੰ ਨਹੀਂ ਮੰਨਣ ਡਿਆ ਹੁਣ। ਅਜੇ ਤੇ ਆਈ ਨੂੰ 10 ਦਿਨ ਨਹੀਂ ਹੋਏ ਤੇ ਮੰਨਣ ਲੱਗ ਵੀ ਪਿਆ ਵਾ।
ਤੇ ਤੁਹਾਡੇ ਕੋਲ ਸਿੱਖ ਕੇ ਮੰਨਣ ਡਿਆ ਵਾ।
ਆਹੋ, ਇਹੋ ਸਿੱਖਿਆ ਤੂੰ ਮੇਰੇ ਕੋਲ ਲਈ ਆ, ਹੋਰ ਤੇ ਲਈ ਨਾ। ਜਦੋਂ ਮੈਂ ਆਹਨੀ ਹੁੰਨੀ ਹਾਂ ਬਾਹਰ ਨਾ ਜਾ, ਪੜ੍ਹ ਲਾ, ਉਹ ਤਾਂ ਸਿੱਖਿਆ ਤੈਨੂੰ ਦਿਹੀ ਨਾ ਵੀ ਮਾਂ ਮੇਰੀ ਦੇਣ ਡਈ ਤੇ ਮੈਂ ਲੱਲਾਂ।
ਮੈਂ ਕਹਿੰਦਾ ਰਿਹਾ ਵਾਂ ਪਹਿਲਾਂ ਤੁਹਾਨੂੰ ਵੀ ਵੀ ਬਾਹਰ ਜਾਣ ਦਿਓ ਮੈਨੂੰ ਪਹਿਲਾਂ, ਵਿਆਹ ਬਾਅਦ ਚੋਂ ਕਰ ਲਿਓ। ਤੁਸੀਂ ਕਿਹੜਾ ਮੰਨੀ ਮੇਰੀ?
ਤੇ ਜੇ ਹੋ ਗਿਆ ਤੇ ਫੇਰ ਗੁਨਾਹ ਕਰਤਾ ਕੋਈ? ਚੰਗਾ ਹੀ ਕੀਤਾ ਸੀ।
ਗੁਨਾਹ ਕੀਤਾ ਵਾ। ਲੈਣ ਤੇ ਉਹਨੇ 5 ਕਿੱਲੇ, ਲੈ ਲਓ ਹੁਣ।
ਲੈਣ ਦੇ 5 ਕਿੱਲੇ। ਜਿਹੜੀ ਤੇਰੀ ਜ਼ਬਾਨ ਚੱਲਦੀ ਆ ਨਾ, ਕੰਟਰੋਲ ਕਰ ਲੈ ਇਹਨੂੰ, ਨਹੀਂ ਤੇ ਮੈਂ ਖਿੱਚ ਦੇਣੀ ਓ।
ਉਹ ਮੰਮੀ, ਐਵੇਂ ਨੀ ਉੱਚੀ ਉੱਚੀ ਬੋਲੀ ਜਾਈਦਾ, ਉਹਨੇ ਫੇਰ ਆ ਜਾਣਾ, ਤੁਹਾਡੇ ਦੁਆਲੇ ਹੋ ਜਾਣਾ ਈ।
ਤੇ ਆ ਜੇ, ਮੈਨੂੰ ਡਰ ਪਿਆ ਉਹਦਾ? ਡੀਸੀ ਲੱਗੀ ਮੇਰੇ ਤੇ ਉਹ? ਜੋ ਕਰਨਾ ਕਰ ਲੈ ਆਣ ਕੇ।
ਤੇ ਕਰੋ ਫਿਰ ਲੜਾਈਆਂ, ਕੋਈ ਗੱਲ ਨਹੀਂ।
ਕਰ ਲੂੰਗੀ।
ਜਾਓ, ਜਾ ਕੇ ਬਾਹਰ ਜਾਇਆ ਕਰੋ।
ਬਾਹਰ ਕਿਉਂ ਕਰਾਂ? ਜ਼ਬਾਨ ਤਾਂ ਤੇਰੀ ਚੱਲੀ ਸੀ ਪਿਓ ਦੇ ਨਾਲ, ਤੈਨੂੰ ਸ਼ਰਮ ਨਹੀਂ ਆਈ ਵੀ ਮੇਰਾ ਪਿਓ ਆ, ਮੈਂ ਕਿਹੜੀ ਗੱਲ ਕਰਨੀ ਆ ਤੇ ਕਿਹੜੀ ਨਹੀਂ ਕਰਨੀ?
ਮੈਂ ਉਹ ਦੱਸਿਆ ਜੋ ਤੁਸੀਂ ਕਰਦੇ ਰਹੇ ਹੋ, ਮੈਂ ਕੋਈ ਮਾੜੀ ਗੱਲ ਨਹੀਂ ਕਹੀ।
ਮੇਰੇ ਕੋਲ ਚਪੇੜਾਂ ਨਾ ਖਾ ਲਈਂ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦੀ ਓ। ਅਜੇ ਵੀ ਬੋਲੀ ਜਾਣ ਡਿਆ ਵਾ। ਉਹ ਤੇਰਾ ਪਿਓ ਮੈਨੂੰ ਸੱਚ ਹੀ ਕਹਿੰਦਾ ਹੁੰਦਾ ਸੀ, ਤੂੰ ਭੂਏ ਚੜਾ ਦੇਣਾ ਵਾ, ਪੈਸੇ ਦਿੰਨੀ ਆ। ਗਲਤੀ ਤਾਂ ਮੇਰੇ ਕੋਲ ਹੋ ਗਈ, ਜਿੰਨੇ ਮੰਗਣੇ ਮੈਂ ਉਹ ਤੋਂ ਚੋਰੀ ਦੇਣੇ ਤੈਨੂੰ ਵੀ ਲੈ, ਪਰ ਮੈਨੂੰ ਨਹੀਂ ਪਤਾ ਵੀ ਮੇਰੀਆਂ ਕੀਤੀਆਂ ਮੇਰੇ ਗਾੜੀ ਆ ਜਾਣੀਆਂ ਵਾ।
ਪੈਸੇ ਦੇਣੇ ਨਹੀਂ ਸੀ, ਮੇਰੇ ਲਈ ਕਮਾਇਆ ਸਭ ਕੁਛ।
ਆਹ ਕਮਾਇਆ ਤੇਰੇ ਲਈ, ਅੱਜ ਜ਼ਬਾਨ ਵੀ ਤੇਰੇ ਲਈ ਕਮਾਈ ਆ ਕਿ ਗਾੜੀ ਮਾਂ ਪਿਓ ਨਾਲ ਚਲਾਵੇਂ।
ਮੰਮੀ, ਮੈਨੂੰ ਕੀ ਕਹਿਣ ਡਏ ਹੋ? ਜਿਹਨਾਂ ਤੁਹਾਡੀ ਲੜਾਈ ਉਹਨੂੰ ਜਾ ਕਹੋ ਸੰਦੀਪ ਨੂੰ।
ਤੂੰ ਲੱਗਾ ਵਾ ਘਰ ਦੀ ਦੇ ਮਗਰ, ਤੈਨੂੰ ਛੇਤੀ ਪਤਾ ਲੱਗ ਜਾਊਗਾ ਵੀ ਗਲਤ ਕੌਣ ਆ ਤੇ ਠੀਕ ਕੌਣ ਵਾ।
ਕੀ ਗੱਲ ਹੋ ਗਈ ਹੁਣ?
ਸੁਣ ਲੈ ਕੀ ਗੱਲ ਹੋਈ ਆ, ਇਹਨੂੰ ਹੀ ਪੁੱਛ ਲੈ।
ਸਵੇਰੇ ਸਵੇਰੇ ਲੜਨ ਲੱਗ ਪੈਂਦੇ ਤੁਸੀਂ ਤੇ।
ਲੜਨ ਲੱਗ ਪੈਂਦੇ ਆ। ਜਿੱਦਣ ਦੀ ਤੂੰ ਆਈ ਆ ਨਾ, ਕਪੱਤ ਘਰ ਵਿੱਚੋਂ ਮੁੱਕਾ ਹੀ ਨਹੀਂਗਾ। ਪਤਾ ਨਹੀਂ ਉਹਨੂੰ ਕੀ ਚੁੱਕਣਾ ਦਿੰਦੀ ਰਹਿੰਦੀ ਆ।
ਤੇ ਫਿਰ ਮੰਮੀ ਜੀ ਨਾ ਵਿਆਹ ਕਰਦੇ।
ਇਹੋ ਤਾਂ ਗਲਤੀ ਹੋ ਗਈ ਆ, ਮੈਨੂੰ ਕੀ ਪਤਾ ਸੀ ਵੀ ਤੇਰੀ ਵੀ ਜ਼ਬਾਨ ਏਡੀ ਲੰਮੀ ਆ।
ਇਹ ਤੁਸੀਂ ਵਧਾਈ ਆ, ਮੇਰੀ ਨਹੀਂ ਹੈਗੀ ਸੀ ਜ਼ਬਾਨ ਵੈਸੇ।
ਅੱਛਾ, ਜ਼ਬਾਨ ਤੇਰੀ ਮੈਂ ਵਧਾਈ ਆ। ਪਹਿਲਾਂ ਤਾਂ ਤੂੰ ਗੁੰਗੀ ਸੀ, ਸਾਡੇ ਘਰ ਆਣ ਕੇ ਬੋਲਣ ਲੱਗੀ ਆ ਤੂੰ।
ਮੰਮੀ ਜੀ, ਤੁਸੀਂ ਉਹਨਾਂ ਨੂੰ ਕਿਉਂ ਬਾਰ-ਬਾਰ ਕਹਿੰਦੇ? ਜਿਹੜੀ ਗੱਲ ਕਰਨੀ ਮੇਰੇ ਨਾਲ ਗੱਲ ਕਰਿਆ ਕਰੋ।
ਕਿਉਂ ਉਹਨੂੰ ਕਿਉਂ ਨਾ ਕਵਾਂ? ਤੂੰ ਦਾਜ ਵਿੱਚ ਲੈ ਕੇ ਆਈ ਆ?
ਵਿਆਹ ਤੇ ਕਰਾਇਆ ਨਾ ਮੈਂ, ਦਾਜ ਚ ਨਹੀਂ ਲਿਆਈ ਤੇ।
ਜਿੰਨੇ ਜੰਮ ਕੇ ਪਾਲ ਕੇ ਏਡਾ ਕੀਤਾ ਵਾ, ਉਹਦਾ ਕੋਈ ਫਰਜ਼ ਨਹੀਂ ਬਣਦਾ ਵੀ ਆਪਣੇ ਬੱਚੇ ਨੂੰ ਕੁਝ ਕਹਿ ਸਕੇ? ਤੂੰ ਵੱਡੀ ਆ ਗਈ ਆ।
ਤੇ ਮੰਮੀ ਜੀ, ਅਹਿਸਾਨ ਕੀਤਾ ਜੰਮ ਕੇ ਪਾਲ ਕੇ?
ਅਹਿਸਾਨ ਹੀ ਕੀਤਾ ਵਾ। ਜਿੱਦਣ ਬੱਚੇ ਹੋਣਗੇ ਨਾ, ਤਾਂ ਆਹ ਕੋਈ ਤੁਹਾਡੇ ਨਾਲ ਕਰਨਗੇ, ਤੁਹਾਡੀਆਂ ਫੇਰ ਅੱਖਾਂ ਖੁੱਲਣੀਆਂ ਵਾ।
ਪਹਿਲਾਂ ਜੋ ਮਰਜ਼ੀ ਕਰਦੇ, ਮੇਰੇ ਹੁੰਦਿਆਂ ਨਹੀਂ ਕੁਝ ਵੀ ਕਹਿਣਾ ਉਹਨਾਂ ਨੂੰ, ਠੀਕ ਹੈ ਨਾ?
ਮੈਂ ਤਾਂ ਕਹਿਣਾ ਵਾ, ਮੇਰਾ ਪੁੱਤ ਵਾ, ਤੂੰ ਡੱਕ ਕੇ ਦੱਸ ਲਈਂ।
ਤੇ ਮੇਰਾ ਘਰ ਵਾਲਾ?
ਤੇਰਾ ਘਰ ਵਾਲਾ ਬਾਅਦ ਚ ਬਣਿਆ ਸੀ, ਪਹਿਲਾਂ ਪੁੱਤ ਮੇਰਾ ਹੀ ਏ।
ਹੁਣ ਮੇਰਾ ਹੱਕ ਵਾ ਇਹਨਾਂ ਤੇ, ਠੀਕ ਆ ਨਾ? ਮੈਂ ਜੋ ਮਰਜ਼ੀ ਕਵਾਂ ਉਹਨਾਂ ਨੂੰ।
ਤੂੰ ਕਹਿ ਫਿਰ, ਫਿਰ ਮੈਂ ਡੱਕੂੰਗੀ।
ਤੁਸੀਂ ਵੇਖ ਲਿਓ ਫਿਰ।
ਵੇਖ ਲਿਓ ਫਿਰ। ਆ ਸੁਣ ਡਿਆ ਵਾ ਨਖੱਤਿਆ, ਚੂੜੀਆਂ ਪਾ ਕੇ ਬਹਿ ਜਾ। ਮਾਂ ਤੇਰੀ ਦੀ ਬੇਇੱਜ਼ਤੀ ਕਰਨ ਡਈ ਤੇ ਗੂੰਗਾ ਹੋਇਆ ਤੂੰ।
ਦੋਵੇਂ ਜਣੀਆਂ ਲੱਗੀਆਂ ਨਾ ਲੱਗੀਆਂ ਰਹੋ, ਮੈਂ ਕਰਾਂ ਦੱਸੋ।
ਮੈਂ ਤਾਂ ਲੱਗੀ ਰਵਾਂ, ਉਦਾਂ ਤਾਂ ਤੇਰੀ ਜ਼ਬਾਨ ਬੜੀ ਚੱਲਦੀ ਆ, ਹੁਣ ਨਹੀਂ ਚੱਲਣ ਡਈ।
ਸਾਰਾ ਦਿਨ ਬਸ ਇਹੋ ਹਾਲ ਹੁੰਦਾ, ਰੋਟੀ ਨਹੀਂ ਬਣਾਈ, ਰੋਟੀ ਨਹੀਂ ਬਣਾਈ। ਜਦੋਂ ਦੀ ਆਈ ਮੈਂ ਇਹੋ ਗੱਲ ਸੁਣਨ ਡਈ ਆ।
ਤੇ ਜੇ ਤੂੰ ਬਣਾ ਲੈਂਦੀ, ਆਹ ਕਪੱਤ ਨਾ ਹੀ ਪੈਂਦਾ।
ਉਦਾਂ ਮੈਂ ਬਣਾ ਲੈਣੀ ਸੀ, ਹੁਣ ਨਹੀਂ ਮੈਂ ਬਣਾਉਣੀ। ਜੇ ਤੁਸੀਂ ਢੀਠ ਆ ਨਾ ਤੇ ਮੈਂ ਵੀ ਢੀਠ ਵਾਂ।
ਚੱਲ ਨਾ। ਮੈਨੂੰ ਤਾਂ ਪਹਿਲਾਂ ਹੀ ਦਿਖਣ ਡਿਆ ਵਾ ਪੁੱਤ, ਤੂੰ ਢੀਠ ਵਾਂ। ਮੈਂ ਤਾਂ ਢੀਠ ਹੋਊਂਗੀ, ਤੂੰ ਮਹਾ ਢੀਠ ਵਾਂ। ਪਤਾ ਨਹੀਂ ਵੀ ਤੇਰੀ ਮਾਂ ਨੇ ਤੈਨੂੰ ਕੀ ਖਾ ਕੇ ਜੰਮਿਆ ਵਾ, ਵੀ ਉੱਥੇ ਜਾ ਕੇ ਨਾ ਆਖੇ ਲੱਗਣਾ ਹੀ ਨਹੀਂ ਕਿਸੇ ਦੇ।
ਮੇਰੇ ਪਿਛਲੇ ਬਾਰੇ ਨਹੀਂ ਕੁਝ ਵੀ ਕਹਿਣਾ ਤੁਸੀਂ, ਠੀਕ ਹੈ ਨਾ? ਤੁਹਾਡਾ ਕੋਈ ਹੱਕ ਨਹੀਂ ਹੈਗਾ ਉਹਨਾਂ ਬਾਰੇ ਕਹਿਣ ਦਾ।
ਨਹੀਂ, ਮੇਰੀ ਗੱਲ ਸੁਣ, ਜੇ ਪਿਛਲਿਆਂ ਬਾਰੇ ਕੋਈ ਗੱਲ ਨਹੀਂ ਨਾ ਸੁਣਨੀ, ਫਿਰ ਇੱਕ ਤੇ ਜ਼ਬਾਨ ਅੰਦਰ ਰੱਖੀ ਦੀ ਹੁੰਦੀ ਆ, ਦੂਜਾ ਆਉਂਦਿਆਂ ਕੰਮ ਤੇ ਲੱਗ ਜਾਈਦਾ ਹੁੰਦਾ ਵਾ।
ਮੈਂ ਤਾਂ ਨਹੀਂ ਰੱਖਣੀ ਮੰਮੀ ਜੀ ਜ਼ਬਾਨ ਅੰਦਰ।
ਮੰਮੀ ਚੁੱਪ
ਜਿੱਦਾਂ ਤੁਸੀਂ ਕਰੋਗੇ ਨਾ, ਉਦਾਂ ਹੀ ਮੈਂ ਕਰੂੰਗੀ।
ਉਹ ਤਾਂ ਮੈਨੂੰ ਪਤਾ ਵਾ, ਜ਼ਬਾਨ ਤਾਂ ਤੇਰੀ ਥਾਂ ਅੱਗੇ ਹੁੰਜਣ ਡਈ ਆ, ਹੋਰ ਹੁੰਜਣ ਡੈ ਪਊਗੀ।
ਉਹ ਸੰਦੀਪ, ਚੁੱਪ ਕਰੋ, ਇਹਨਾਂ ਨੇ ਚੁੱਪ ਕਰਨਾ, ਗਵਾਂਢੀ ਸੁਣਦੇ ਲਾਗੇ।
ਨਖੱਤਾ ਨਾ ਹੋਵੇ। ਨਖੱਤਿਆ, ਤੂੰ ਤਾਂ ਉਹਦੇ ਥੱਲੇ ਲੱਗਾ ਵਾ, ਜਿੱਦਾਂ ਮਾਵਾਂ ਦੀ ਦਾਲ ਲੱਗਦੀ ਆ। ਕੋਈ ਗੱਲ ਨਹੀਂ, ਇਹਦਾ ਰਿਜ਼ਲਟ ਨਾ ਛੇਤੀ ਤੈਨੂੰ ਮਿਲ ਜੂਗਾ, ਧੱਕੇ ਖਾਂਦਾ ਫਿਰੇਂਗਾ ਤੂੰ। ਇਹ ਗੱਲ ਪੱਲੇ ਬੰਨ੍ਹ ਲਈਂ ਮੇਰੀ।
ਤੁਸੀਂ ਅੱਗੇ ਬਥੇਰੀਆਂ ਗੱਲਾਂ ਸੁਣ ਲਈਆਂ ਵਾ, ਹੁਣ ਮੇਰੇ ਹੁੰਦਿਆਂ ਨਹੀਂ ਸੁਣ ਸਕਦੇ। ਮੈਂ ਦੱਸੂੰਗੀ ਇਹਨਾਂ ਨੂੰ ਕਿੱਦਾਂ ਸੁਣਾਉਂਦੇ ਇਹ ਗੱਲਾਂ।
ਉਹ ਚੱਲ ਕੋਈ ਗੱਲ ਨਹੀਂ, ਰੌਲਾ ਨਾ ਪਾਓ, ਠੀਕ ਹੈ ਨਾ?
ਕੀ ਰੌਲਾ ਨਾ ਪਾਓ?
ਉਹ ਨਹੀਂ ਲੜਾਈ ਚੰਗੀ ਹੁੰਦੀ ਘਰ 'ਚ।
ਘਰ 'ਚ ਲੜਾਈ ਨਹੀਂ ਚੰਗੀ ਹੁੰਦੀ, ਮੰਮੀ ਆਣ ਕੇ ਸ਼ੁਰੂ ਕਰਦੇ ਆ ਨਾ।
ਉਹ ਤਾਂ ਪਤਾ ਨਹੀਂ ਕਿਉਂ ਖਪੇ ਹੀ ਰਹਿੰਦੇ, ਪਤਾ ਨਹੀਂ ਕੀ ਗੱਲ ਹੋ ਗਈ ਉਹਨਾਂ ਨੂੰ, ਸ਼ੁਰੂ ਤੋਂ ਇਦਾਂ ਹੀ ਆ।
ਸ਼ੁਰੂ ਤੋਂ ਇਦਾਂ, ਸੁਧਾਰ ਤੇ ਮੈਂ ਦਊਂਗੀ ਫਿਰ।
ਉਹ ਚੱਲ ਤੂੰ ਬਹਿ ਜਾ, ਜਾ ਕੇ ਰੋਟੀ ਬਣਾਓ, ਚਲੋ ਕੋਈ ਗੱਲ ਨਹੀਂ।
ਰੋਟੀ ਬਣਾਓ।
ਹੁਣ ਨਾ ਲੜਦੀਆਂ ਰਸੋਈ 'ਚ। ਪਤਾ ਨਹੀਂ ਕੀ ਹੋ ਗਿਆ ਪੂਰੇ ਘਰ 'ਚ, ਇਹੀ ਕੰਮ ਚੱਲਦਾ, ਰੋਟੀ, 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 ਰੋਟੀ ਤੋਂ ਲੜਾਈ ਕਰਦੀ ਰਹਿੰਦੀਆਂ। ਪਤਾ ਨਹੀਂ ਕੀ ਬਣਨਾ।
ਚੱਲ, ਅੱਗੇ ਤੇ ਮੇਰੇ ਕੋਲ ਕੋਈ ਸਬੂਤ ਹੈ ਨਹੀਂ ਸੀ। ਆ ਹੁਣ ਸਬੂਤ ਪੱਕਾ ਹੋ ਗਿਆ, ਜਿਹੜੀ ਰਿਕਾਰਡਿੰਗ ਹੋ ਗਈ ਆ ਨਾ, ਇਹ ਸੁਣਾਉਂਗੀ ਨਾਲੇ ਤਾਂ ਆਪਣੀ ਭੈਣ ਨੂੰ, ਤੇ ਜੇ ਇਹਦੇ ਮਾਂ ਪਿਓ ਸੱਦਣੇ ਪਏ ਨਾ, ਉਹਨਾਂ ਨੂੰ ਵੀ ਸੁਣਾਉਂਗੀ ਵੀ ਆਹ ਵੇਖ ਲਓ ਵੀ ਇਦਾਂ ਜ਼ਬਾਨ ਇਹਦੀ ਚੱਲਦੀ ਜੇ, ਜਾਂ ਤੇ ਕੰਟਰੋਲ ਕਰ ਲਓ ਤੇ ਨਹੀਂ ਤੇ ਮੈਂ ਧੱਕੇ ਮਾਰ ਕੇ ਕੱਢਣਾ ਜੇ ਇਹਨੂੰ ਬਾਹਰ। ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ। ਇਦਾਂ ਕਰਦੀ ਆ, ਭੈਣ ਨੂੰ ਫੋਨ ਕਰ ਹੀ ਲੈਨੀ ਆ, ਉਹਨੂੰ ਦੱਸ ਦਿੰਨੀ ਆ ਵੀ ਆਹ ਕੁਛ ਕਰਦੀ ਓ, ਫੇਰ ਨਾ ਕੱਲ ਨੂੰ ਮੈਨੂੰ ਕਹੀਂ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਕੁਛ ਵੀ ਨਹੀਂ ਕਰਨਾ ਕੀ, ਇਹੋ ਘਰ ਦੇ ਹੀ ਕੰਮ ਕੇ। ਨਹੀਂ, ਆਉਣਾ ਹੀ, ਆਉਣਾ ਕਿਉਂ ਨਹੀਂ? ਆਉਂਗੀ ਤਾਂ ਤਾਂ ਹੀ ਨਾ ਜੇ ਘਰ ਵਿੱਚ ਸੁੱਖ ਸ਼ਾਂਤੀ ਹੋਊਗੀ ਤੇ। ਘਰ ਵਿੱਚ ਤਾਂ ਹਰ ਟਾਈਮ ਕਲੇਸ਼ ਹੀ ਪਿਆ ਰਹਿੰਦਾ ਵਾ। ਹੁਣਾ ਕੀ ਆ, ਉਹ ਜਿਹੜੀ ਤੂੰ ਲਿਆ ਕੇ ਦਿੱਤੀ ਆ ਨਾ ਸਾਨੂੰ, ਉਹਦੀ ਗਿੱਠ ਲੰਮੀ ਜ਼ਬਾਨ ਵਾ। ਘਰ ਦੇ ਖਾਣੇ ਤਾਂ ਅਗਲੀ ਖਾਂਦੀ ਨੀ ਗੀ, ਆਂਦੀ ਰੋਜ਼ ਬਾਹਰੋਂ ਖਾਣੇ ਆਉਣ ਤੇ ਉਹ ਮੈਂ ਖਾਵਾਂ। ਤੂੰ ਵੀ ਸਿਆਣੀ ਆ, ਘਰਾਂ ਦੇ ਝੱਟ ਲੰਘਦੇ ਏਦਾਂ? ਕਿੱਦਾਂ ਕਰਕੇ ਅਸੀਂ ਘਰ ਬਣਾਇਆ ਵਾ, ਜ਼ਮੀਨ ਲਈ, ਸਭ ਕੁਝ ਬਣਾਇਆ। ਇਹਨੇ ਤੇ ਮੇਰਾ ਮੁੰਡਾ ਵੀ ਮਗਰ ਲਾ ਲਿਆ ਵਾ, ਉਹ ਵੀ ਏਦਾਂ ਹੀ ਜ਼ਬਾਨ ਚਲਾਉਂਦਾ ਜਿੱਦਾਂ ਇਹ ਚਲਾਉਂਦੀ ਆ। ਕੀ ਪਤਾ ਤੁਸੀਂ ਕਦੋਂ ਸਮਝਾਉਣਾ ਵਾ? ਕਿੰਨੇ ਦਿਨ ਤੇ ਹੋ ਗਏ ਤੁਹਾਨੂੰ ਮੈਂ ਫੋਨ ਕਰਨ ਡਈ ਆ ਵੀ ਜਾਂ ਆਓ ਤੇ ਜਾਂ ਇਹਨੂੰ ਸਮਝਾਓ। ਕੋਈ ਨਹੀਂ, ਅੱਜ ਨਹੀਂ ਕੱਲ ਨੂੰ ਆਉਂਗੀ, ਕੱਲ ਨਹੀਂ ਪਰਸੋਂ ਨੂੰ ਆਉਂਗੀ। ਜੇ ਨਹੀਂ ਤਾਂ ਮੈਂ ਇਹਦੇ ਮਾਂ ਪਿਓ ਕੋਲ ਚਲ ਜਾਣਾ ਸਿੱਧੀ ਨੇ, ਫੇਰ ਨਾ ਕਿਹੋ ਵੀ ਸਾਡੀ ਬੇਇੱਜ਼ਤੀ ਹੋਈ ਆ। ਮੈਂ ਤੁਹਾਡੀ ਸ਼ਰਮ ਨੂੰ ਚੁੱਪ ਕੀਤੀ ਆ ਵੀ ਮੇਰੀ ਭੈਣ ਵਿੱਚ ਵਾ। ਜੇ ਇਦਾਂ ਦੀ ਹੀ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਰਿਸ਼ਤਾ ਨਾ ਕਰਦੀ। ਉਦੋਂ ਤਾਂ ਤੁਸੀਂ ਸਿਫਤਾਂ ਦੇ ਪੁਲ ਬੰਨੀ ਜਾਂਦੇ ਸੀ ਵੀ ਕੁੜੀ ਸਾਰਾ ਕੰਮ ਕਰਦੀ ਆ, ਧਾਰਾਂ ਤੱਕ ਕੱਢਦੀ ਆ। ਚੱਲ ਅਸੀਂ ਧਾਰਾਂ ਕੀ ਕਢਾਉਣੀਆਂ ਸੀ, ਰੋਟੀ ਪਾਣੀ ਤਾਂ ਕਰਦੀ। ਉਹ ਤਾਂ ਆਂਦੀ ਮੈਂ ਰੋਟੀ ਪਾਣੀ ਵੀ ਨਹੀਂ ਕਰ ਸਕਦੀ, ਮਾਰੀ ਚੱਲੀ ਆ। ਤੁਸੀਂ ਆਓ ਤਾਂ ਸਹੀ, ਸਭ ਕੁਝ ਤੁਹਾਨੂੰ ਮੈਂ ਸੁਣਾ ਦੂੰਗੀ ਵੀ ਕੀ ਕੀ ਗੱਲਾਂ ਕਰਦੀ ਆ। ਨਹੀਂ, ਫੋਨ ਤੇ ਨਹੀਂ ਮੈਂ ਸਭ ਕੁਝ ਦੱਸਣਾ, ਇੱਥੇ ਆਓ। ਮੈਂ ਤਾਂ ਨਹੀਂ, ਇਹਦਾ ਮਾਂ ਪਿਓ ਵੀ ਨਾਲ ਹੀ ਲੈ ਕੇ ਆਇਓ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਸਾਡੀ ਧੀ ਕੀ ਕਰਦੀ ਆ। ਕੱਲ ਨੂੰ ਸਾਡੇ 'ਚ ਕਸੂਰ ਕੱਢਣੇ ਆ ਵੀ ਸਹੁਰਾ ਨਹੀਂ ਚੰਗਾ, ਸੱਸ ਨਹੀਂ ਚੰਗੀ। ਰੀਝਾਂ ਪ੍ਰੀਤਾਂ ਤੇ ਇਹਦੀਆਂ ਅਸੀਂ ਸਾਰੀਆਂ ਕੀਤੀਆਂ, ਜੇ ਕੋਈ ਕਸਰ ਛੱਡੀ ਤਾਂ ਤਾਂ ਦੱਸੋ।
ਚੱਲ ਠੀਕ ਆ, ਆ ਜਿਓ ਫਿਰ, ਮੈਨੂੰ ਦੋਹਰੇ ਫੋਨ ਨਾ ਕਰਨਾ ਪਵੇ। ਚੰਗਾ। ਚੱਲ ਮਾਂ ਪਿਓ ਨੂੰ ਨਾਲ ਲੈ ਕੇ ਆਊਗੀ, ਮਾਂ ਪਿਓ ਨੂੰ ਪਤਾ ਹੋਊ ਵੀ ਕਿੱਦਾਂ ਬੋਲਦੀ ਆ, ਆਪਣੀ ਧੀ 'ਚ ਕਸੂਰ ਤੇ ਕੱਢਣਗੇ। ਪਰ ਕਈ ਅੰਤਰੇ ਹੁੰਦੇ ਹੀ ਇਦਾਂ ਦੇ ਆ, ਭਾਵੇਂ ਧੀਆਂ ਗਲਤ ਵੀ ਹੋਣ, ਗਲਤ ਕਹਿੰਦੇ ਹੀ ਨਹੀਂਗੇ, ਸੱਸ ਸਹੁਰੇ 'ਚ ਕਸੂਰ ਕੱਢਣਗੇ ਵੀ ਤੁਸੀਂ ਗਲਤ ਜੇ।